ਸਵਾਗਤ ਹੈ ਦੋਸਤੋ ਤੁਹਾਡਾ Fazilka 24 ਤੇ। ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ। ਪਿੰਡ ਲੱਖੇ ਕੜਾਹੀਆਂ ਤੋਂ ਨੌਜਵਾਨ ਪਰਮਜੀਤ ਸਿੰਘ, ਜੋ ਨੌਂ ਦਿਨ ਪਹਿਲਾਂ ਰਾਤ ਨੂੰ ਆਪਣੇ ਘਰੋਂ ਚਲਾ ਗਿਆ ਸੀ। ਕੀ ਕਾਰਨ ਹੋ ਸਕਦੇ ਹਨ, ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਇਸ ਦਾ ਪਿਤਾ ਬਹੁਤ ਬਿਮਾਰ ਹੈ, ਮੰਜੇ ਤੇ ਪਿਆ ਹੈ। ਦੱਸ ਦਈਏ ਕਿ ਘਰ ਦੇ ਮੈਂਬਰ ਬਹੁਤ ਪਰੇਸ਼ਾਨ ਹਨ। ਘਰ ਦੇ ਮੈਂਬਰਾਂ ਵੱਲੋਂ ਪੁਲਿਸ ਚੌਕੀ ਲਾਧੂਕਾ ਨੌਂ ਦਿਨ ਪਹਿਲਾਂ ਦਰਖਾਸਤ ਦਿੱਤੀ ਗਈ ਸੀ। ਅਜੇ ਤੱਕ ਕੋਈ ਵੀ ਕਾਰਵਾਈ ਅਮਲ ਵਿੱਚ ਨਹੀਂ ਲਿਆਂਦੀ ਗਈ, ਨਾ ਮੋਬਾਈਲ ਨੰਬਰ ਟਰੇਸ ਤੇ ਲਾਇਆ ਗਿਆ ਹੈ। ਸੋ ਦੱਸ ਦਈਏ, ਜਦੋਂ ਲਾਧੂਕਾ ਚੌਕੀ ਸਰਕਾਰੀ ਨੰਬਰ ਤੇ ਸੰਪਰਕ ਕਰਨਾ ਚਾਹਿਆ ਤੇ ਨੰਬਰ ਅੱਗੋਂ ਬੰਦ ਆਉਂਦਾ ਸੀਗਾ। ਸੋ ਸਾਰੇ ਦੋਸਤਾਂ ਨੂੰ ਬੇਨਤੀ ਹੈ, ਇਸ ਪਰਿਵਾਰਕ ਮੈਂਬਰ ਦੀ ਮਦਦ ਕੀਤੀ ਜਾਵੇ। ਜੇਕਰ ਇਹ ਨੌਜਵਾਨ ਕਿਤੇ ਵੀ ਮਿਲੇ, ਪਰਮਜੀਤ ਸਿੰਘ, ਇਹਨਾਂ ਦੇ ਘਰ ਦੇ ਮੋਬਾਈਲ ਨੰਬਰ ਤੇ ਸੰਪਰਕ ਕੀਤਾ ਜਾਵੇ ਜੋ ਸਕਰੀਨ ਤੇ ਚੱਲ ਰਿਹਾ ਹੈ ਜੀ।
ਮੇਰਾ ਨਾਮ ਮੇਰਾ ਮਲਕੀਤ ਸਿੰਘ ਹੈਗਾ। ਪਿੰਡ ਸਾਡਾ ਲੱਖੇ ਕੜਾਹੀਆਂ, ਮੰਡੀ ਲਾਧੂਕਾ ਦੇ ਨਾਲ, ਜ਼ਿਲ੍ਹਾ ਫਾਜ਼ਿਲਕਾ ਹੈ।
ਜੀ।
ਸਾਡਾ ਮੁੰਡਾ ਰਾਤ ਨੂੰ ਚੰਗਾ ਬੜਾ ਸੁੱਤਾ ਹੈਗਾ ਤੇ ਰਾਤ ਨੂੰ ਪਤਾ ਨਹੀਂ ਵੀ ਉੱਠ ਕੇ ਕਿੱਧਰ ਚਲਾ ਗਿਆ।
ਕਿੰਨੇ ਦਿਨ ਹੋ ਗਏ ਅੱਜ?
ਉਹਦਾ ਨਾਂ ਅੱਜ ਨੌਂ ਦਿਨ ਹੋ ਗਏ ਜੀ, ਸ਼ੁੱਕਰਵਾਰ ਦਾ। ਪਰਮਜੀਤ ਸਿੰਘ ਉਹਦਾ ਨਾਂ ਹੈਗਾ। ਬਾਂਹ ਤੇ ਵੀ ਨਾਂ ਲਿਖਿਆ ਹੈਗਾ ਉਹਦੇ। ਛੋਟਾ ਜਿਹਾ ਕੱਦ ਹੈਗਾ, ਬਸ ਪੰਜ ਫੁੱਟ ਕੱਦ ਹੈਗਾ ਉਹਦਾ।
ਰੰਗ?
ਰੰਗ ਪੱਕੇ ਰੰਗ ਹੈ, ਸਾਂਵਲਾ ਰੰਗ ਹੈਗਾ।
ਜੀ।
ਕਿਸ ਰੰਗ ਦੇ ਕੱਪੜੇ ਪਹਿਨੇ?
ਕਿਸ ਉਹਦੇ ਨਾਲ ਸੰਤਰੀ ਕੋਟੀ ਹੈਗੀ ਤੇ ਲਾਲ ਜੈਕਟ ਹੈਗੀ ਉਹਦੀ ਜੀ।
ਆ ਕਾਰਨ ਕੀ ਮੰਨਦੇ ਹੋ? ਕੋਈ ਲੜਾਈ ਝਗੜਾ ਤੁਹਾਡਾ ਹੋਇਆ ਹੈ ਕਿ ਵੈਸੇ ਹੀ?
ਲੜਾਈ ਝਗੜਾ ਨਹੀਂ ਹੈ ਜੀ।
ਅੱਛਾ ਜੀ।
ਲੜਾਈ ਝਗੜਾ ਨਹੀਂ ਹੈ।
ਬਸ ਵੈਸੇ ਹੀ ਚਲਾ ਗਿਆ?
ਹਾਂ, ਵੈਸੇ ਚਲਾ ਗਿਆ। ਕੋਈ ਸਾਨੂੰ ਸਮਝ ਤੋਂ ਬਾਹਰ ਹੋ ਗਿਆ ਵੀ ਇਹ ਕੀ ਕੀਤਾ ਇਸ ਨੇ ਕੀ ਨਹੀਂ।
ਇਸ ਬਾਬਤ ਤੁਸੀਂ ਦਰਖਾਸਤ ਦਿੱਤੀ ਕਿਸੇ ਥਾਂ?
ਹਾਂਜੀ, ਦਰਖਾਸਤ ਲਾਈ ਹੈ।
ਕਿੱਥੇ ਲਾਈ ਦਰਖਾਸਤ?
ਲਾਧੂਕਾ ਮੰਡੀ ਦਰਖਾਸਤ ਦਿੱਤੀ ਹੈ।
ਠੀਕ ਹੈ। ਉਹਨਾਂ ਨੇ ਕੋਈ ਕੀਤੀ ਕਾਰਵਾਈ ਹੁਣ ਤੱਕ?
ਅਜੇ ਤੱਕ ਤਾਂ ਨਹੀਂ ਸਰ ਕੀਤੀ ਕਾਰਵਾਈ।
ਕੀ ਮੰਗ ਹੈ ਤੁਹਾਡੀ ਹੁਣ ਜੀ?
ਸਾਡੀ ਮੰਗ ਇਹ ਹੈ ਜੀ।
ਕੀ ਕੀ ਅਪੀਲ ਹੈ ਤੁਹਾਡੀ?
ਚਲੋ, ਕੀ ਅਪੀਲ ਹੈ ਤੁਹਾਡੀ?
ਸਾਡੀ ਅਪੀਲ ਇਹ ਹੈ ਜੀ, ਜਿਹੜਾ ਸਾਡਾ ਵੀਡੀਓ ਵੇਖੇਗਾ, ਸਾਡਾ ਫੋਟੋ ਵੇਖੇ ਸਾਡੇ ਮੁੰਡੇ ਦਾ, ਸਾਨੂੰ ਤੁਰੰਤ ਫੋਨ ਕਰਾਓ।
ਹਾਂਜੀ।
ਲੱਖੇ ਕੜਾਹੀਆਂ ਸਾਡਾ ਪਿੰਡ ਹੈ। ਫੋਨ ਨੰਬਰ ਸਾਡਾ ਹੈਗਾ, ਫੋਨ ਨੰਬਰ ਤੁਹਾਨੂੰ ਤਿਰਾਸੀ ਛੇ ਸੌ ਅੱਠ ਚੌਂਹਠ ਦੋ ਸੌ ਪਚਵੰਜਾ ਸਾਡਾ ਨੰਬਰ ਹੈ ਜੀ।
ਜੀ।
ਕਿਸੇ ਭੈਣ ਭਰਾ ਨੇ ਕੋਈ ਵੀਡੀਓ ਵੇਖੇ ਤੇ ਮੁੰਡਾ ਸਾਡਾ ਵਿਖੇ ਤੇ ਸਾਨੂੰ ਤੁਰੰਤ ਸਾਨੂੰ ਫੋਨ ਲਾਓ।
ਜਿਹੜਾ ਮੁੰਡਾ ਘਰੋਂ ਚਲਾ ਗਿਆ, ਉਹਦੀ ਫੋਟੋ ਹੈ ਤੁਹਾਡੇ ਕੋਲ?
ਹਾਂਜੀ, ਫੋਟੋ ਹੈ ਜੀ।
ਦਿਖਾ ਦਿਓ ਮੈਨੂੰ।
ਫੋਟੋ ਉਤਰਾਈ।
ਮੋਬਾਈਲ 'ਚ ਦਿਖਾ ਦਿਓ ਕੋਈ।
ਹਾਂ ਸਰ, ਫੋਟੋ ਹੈਗੀ ਹੈ ਜੀ।
ਤੁਹਾਡਾ ਨਾਮ ਵੀਰ ਜੀ ਕੀ ਹੈ, ਪਿੰਡ ਕਿਹੜਾ ਹੈ ਤੇ ਜਿਹੜਾ ਮੁੰਡਾ ਘਰੋਂ ਚਲਾ ਗਿਆ ਤੁਹਾਡਾ ਕੀ ਲੱਗਦਾ?
ਸਾਡਾ ਪਿੰਡ ਲੱਖੇ ਕੇ ਉਤਾੜ ਹੈਗਾ।
ਜੀ।
ਮੇਰਾ ਨਾਮ ਰਾਜ ਸਿੰਘ ਹੈਗਾ। ਸਾਡਾ ਮੁੰਡਾ ਜਿਹੜਾ ਗਿਆ, ਉਹਦਾ ਨਾਮ ਪਰਮਜੀਤ ਹੈ। ਲੱਭਣ ਦੀ ਕੋਸ਼ਿਸ਼ ਪੂਰੀ ਕਰੋ।
ਠੀਕ ਹੈ ਜੀ। ਹਾਂਜੀ ਭੈਣ ਜੀ।
ਮੇਰਾ ਭਤੀਜਾ ਪਰਮ ਸਿੰਘ, ਪਰਮਜੀਤ ਉਹਦਾ ਨਾਮ।
ਜੀ।
ਅਸੀਂ ਲੱਭਣ ਦੀ ਕੋਸ਼ਿਸ਼ ਕਰਦੇ ਪਏ, ਸਾਨੂੰ ਕਿਤੇ ਉਹਦਾ ਨਹੀਂ ਪਤਾ ਲੱਗਦਾ ਪਿਆ।
ਜੀ।
ਅਸੀਂ ਕਹਿੰਦੇ ਵੀ ਕਿਹਨੂੰ ਵੀ ਦਿਸੇ, ਪਤਾ ਲੱਗੇ, ਲੱਖੇ ਕੇ ਉਤਾੜ ਸਾਡਾ ਪਿੰਡ, ਆ ਕੇ ਦੱਸਣ।
ਹਾਂਜੀ। ਜੀ, ਠੀਕ ਹੈ ਜੀ।
ਹਾਂ।